ਪਿਛਲੇ ਹਫਤੇ ਚ ਸਾਡੇ ਵੱਲੋਂ ਮਲੇਰਕੋਟਲਾ ਪੁਲਿਸ ਦੇ ਕਾਊਂਟਰ ਇੰਟੈਲੀਜੈਂਸ ਵੱਲੋਂ ਦੋ ਸਾਂਝੇ ਆਪਰੇਸ਼ਨ ਕੀਤੇ ਗਏ ਸੀਗੇ ਤੇ ਇਹ ਦੋਨਾਂ ਵਿੱਚ ਵੀ ਸਾਨੂੰ ਵਧੀਆ ਪ੍ਰਾਪਤੀਆਂ ਹੋਈਆਂ ਨੇ ਪਹਿਲਾ ਆਪਰੇਸ਼ਨ ਐਨਡੀਪੀਐਸ ਦੇ ਰਿਗਾਰਡਸ 'ਚ ਸੀਗਾ ਇਹਦੇ ਵਿੱਚ ਅਸੀਂ 20 ਕਿਲੋ ਆਫੀਮ ਫੜੀ ਹੈ ਨਾਲੇ ਇੱਕ ਟਕ ਬਰਾਮਦ ਕੀਤਾ ਹੈ ਇਹਦੇ ਵਿੱਚ ਦੋ ਦੋਸ਼ੀ ਗ੍ਰਿਫਤਾਰ ਕੀਤੇ ਨੇ ਇੱਕ ਹੈ ਗੁਰਦੀਪ ਸਿੰਘ ਤੇ ਦੂਜਾ ਸੰਦੀਪ ਸਿੰਘ ਜਿਹੜਾ ਗੁਰਦੀਪ ਸਿੰਘ ਹੈ ਉਹ ਸੰਗਰੂਰ ਦਾ ਰਹਿਣ ਵਾਲਾ ਹੈ ਸੰਦੀਪ ਸਿੰਘ ਮੱਧ ਪ੍ਰਦੇਸ਼ ਤੋਂ ਹੈ ਇਹ ਟਰੱਕ ਜਿਹੜਾ ਹੈ ਲੈ ਕੇ ਆ ਰਹੇ ਸੀਗੇ ਉੜੀਸਾ ਤੋਂ ਪਰਕੇ ਜਿਹੜੀ ਜਿੰਨੂੰ ਆਪਾਂ ਕਹਿੰਦੇ ਹਾਂ ਲੋਹੇ ਦੀ ਬਜਰੀ ਜਾਂ ਆਇਰਨ ਸਪੌਂਜ ਇਹਦੇ ਵਿੱਚ ਸਾਨੂੰ ਸ਼ੱਕ ਸੀਗਾ ਸੀਕ੍ਰੀਟ ਇਨਫੋਰਮੇਸ਼ਨ ਸੀਗੀ ਤੇ ਨਾਕਾ ਲਗਾ ਕੇ ਅਸੀਂ ਬਿਸ਼ਨਗੜ ਫੁੱਲਵਾੜੀ ਰੋਡ ਤੇ ਪੀਐਸਐਮਡੋਰ ਦੇ ਏਰੀਆ ਚ ਪੈਂਦਾ ਹੈ ਉਥੇ ਨਾਕਾ ਲਗਾ ਕੇ ਇਹਨਾਂ ਨੂੰ ਜਿਹੜਾ ਇੰਟਰਸੈਪਟ ਕੀਤਾ ਤੇ ਇਹਨਾਂ ਦੇ ਕੋਲੋਂ 20 ਕਿਲੋਗ੍ਰam ਓਪੀਐਮ ਜਿਹੜੀ ਹੈ ਉਹ ਰਿਕਵਰ ਹੋਈ ਅ ਇਸ ਤੋਂ ਇਲਾਵਾ ਇੱਕ ਹੋਰ ਆਪਰੇਸ਼ਨ ਸੀਗਾ ਜਿਹੜਾ ਫੇਕ ਇੰਡੀਅਨ ਕਰੰਸੀ ਨੋਟਸ ਤੇ ਚੱਲ ਰਿਹਾ ਸੀਗਾ ਉਹਦੇ ਵਿੱਚ ਵੀ ਸਾਨੂੰ ਵਧੀਆ ਪ੍ਰਾਪਤੀ ਹਾਸਲ ਹੋਈ ਇਹਦੇ ਵਿੱਚ ਸਿਟੀ 1 ਮਲੇਰ ਕੋਟਲਾ ਵਿੱਚ ਐਫ ਆਈ ਆਰ ਨੰਬਰ 46 ਜਿਹੜੀ ਐ ਦਰਜ ਕੀਤੀ ਗਈ ਇਹਦੇ ਵਿੱਚ ਪ੍ਰੀਲੀਮਿਨਰੀ ਅਸੀਂ ਸਭ ਤੋਂ ਪਹਿਲਾਂ 2 ਤਰੀਕ ਨੂੰ ਦੋ ਬੰਦਿਆਂ ਦੀ ਗ੍ਰਿਫਤਾਰੀ ਪਾਈ ਸੀਗੀ ਰਿਸ਼ੂ ਜਿਹੜਾ ਕਿ ਮਲੇਰ ਕੋਟਲਾ ਦਾ ਹੈ ਇੱਕ ਲਖਮਿੰਦਰ ਸਿੰਘ ਜਿਹੜਾ ਪਟਿਆਲਾ ਦਾ ਰਹਿਣ ਵਾਲਾ ਹੈ ਇਹਨਾਂ ਕੋਲੋਂ ਸਾਨੂੰ 2 ਲੱਖ ਤੇ 85 ਹਜ਼ਾਰ 2 ਲੱਖ ਐਂਡ 85000 ਫੇਕ ਇੰਡੀਅਨ ਕਰੰਸੀ ਨੋਟਸ ਪ੍ਰਾਪਤ ਹੋਏ ਸੀਗੇ ਇਹਨਾਂ ਦੀ ਪੁੱਛਗਿੱਛ ਦੌਰਾਨ ਸਾਨੂੰ ਜਿਹੜੀਆਂ ਲੀਡਸ ਮਿਲੀਆਂ ਉਹਨਾਂ ਨੂੰ ਅਸੀਂ ਫਾਲੋਅ ਅਪ ਕੀਤਾ ਉਸ ਤੋਂ ਬਾਅਦ ਅਸੀਂ ਜਦੋਂ ਇਹਨਾਂ ਨੂੰ ਫਾਲੋਅ ਅਪ ਕਰਦੇ ਹੋਏ ਗਏ ਤੇ ਇੱਕ ਅਮਿਤ ਗਿੱਲ ਹੈ ਜੋ ਕਪੂਰਥਲਾ ਦਾ ਪਿੱਛੋਂ ਕਪੂਰਥਲਾ ਦਾ ਸੀਗਾ ਪਰ ਰਹਿਣ ਵਾਲਾ ਇਸ ਹਰਨਪੁਰ ਦਾ ਹੈ ਸਹਾਰਨਪੁਰ ਪੁਲਿਸ 파ਟੀ ਗਈ ਤੇ ਉੱਥੋਂ ਅਸੀਂ ਅਮਿਤ ਗਿੱਲ ਕੋਲੋਂ 81 ਲੱਖ 35000 ਫਿਕ ਇੰਡੀਅਨ ਕਰੰਸੀ ਨੋਟ ਜਿਹੜੇ ਹੈ ਬਰਾਮਦ ਕੀਤੇ ਅ ਇਸ ਤੋਂ ਇਲਾਵਾ ਜੇ ਕੰਪਿਊਟਰ ਸੈਟ ਪ੍ਰਿੰਟਰ ਸਕੈਨਰ ਲਾਮਿਨੇਸ਼ਨ ਮਸ਼ੀਨ ਪੇਪਰ ਕਟਰ ਐਂਡ ਸਕਰੀਨ ਬੋਰਡ ਤੇ ਟੋਟਲ ਰਿਕਵਰੀ ਐਸ ਕੇਸ ਵਿੱਚ ਹੁਣ ਤੱਕ ਸਾਡੀ 84 ਲੱਖ ਐਂਡ 200000 ਹੈ ਬਾਕੀ ਅਸੀਂ ਜਿਹੜੀ ਮਾਮਲੇ ਦੀ ਡੂੰਘਾਈ ਨਾਲ ਜਾਂਚ ਕਰ ਰਹੇ ਹਾਂ ਫਾਰਮਰ ਤੇ ਬੈਂਕ ਬੈਕਵਰਡ ਲਿੰਕੇਜ ਸਾਰੇ ਹੀ ਚੰਗੀ ਤਰ੍ਹਾਂ ਬਾਚੇ ਜਾਣਗੇ ਤੇ ਜੋ ਵੀ ਤੱਥ ਸਾਹਮਣੇ ਆਉਣਗੇ ਉਹਦੇ ਅਕੋਰਡਿੰਗ ਜਿਹੜੀ ਹੈ ਕਾਨੂੰਨੀ ਕਾਰਵਾਈ ਕੀਤੀ ਜਾਏਗੀ ਇਹਨਾਂ ਤੇ ਹੱਲੇ ਇਹਨਾਂ ਦਾ ਪ੍ਰੀਵੀਅਸ ਜਿਹੜਾ ਰਿਕਾਰਡ ਅਸੀਂ ਉਹ ਕੀਤਾ ਨਹੀਂ ਹੈ ਕਿਉਂਕਿ ਇਹ ਦੂਜੇ ਜ਼ਿਲ੍ਹੇ ਤੇ ਹੋਣ ਕਰਕੇ ਅਸੀਂ ਹੱਲੇ ਉਹਦੇ ਜਾਂਚ ਆ ਰਹੀ ਹੈ ਇਹਨਾਂ ਦੇ ਰਿਮਾਂਡ ਸਾਡੇ ਕੋਲ 9 ਤੱਕ 9 ਤਰੀਕ ਤੱਕ ਹਨ ਉਹਦੇ ਵਿੱਚ ਅਸੀਂ ਬੈਕਵਰਡ ਤੇ ਫਾਰਵਰਡ ਲਿੰਕੇਜ ਤੇ ਨਾਲ ਦਾ ਪ੍ਰੀਵੀਅਸ ਜਿਹੜਾ ਰਿਕਾਰਡ ਹੈ ਉਹਦੀ ਜਾਂਚ ਕਰਾਂਗੇ ਇਹ ਸਾਰਾ ਮੈਟਰ ਦੇਖੋ ਅੰਡਰ ਇਨਵੈਸਟੀਗੇਸ਼ਨ ਹੈ ਜੋ ਵੀ ਅੱਗੇ ਸਾਨੂੰ ਲੀਡਸ ਆਣਗੀਆਂ ਉਹਨੂੰ ਅਸੀਂ ਚੰਗੀ ਤਰ੍ਹਾਂ ਜਿਹੜੀ ਹੈ ਫਾਲੋਅ ਅਪ ਕਰਾਂਗੇ ਇਹਨਾਂ ਦੀ ਜਿਹੜੀ ਜਿਹੜੀ ਅਮਿਤ ਕੁਮਾਰ ਹੈ ਉਹ ਕੁਝ ਅਪਰਾਧਿਕ ਜਿਹੜੇ ਬੰਦਿਆਂ ਨਾਲ ਹੈ ਉਹ ਜੁੜਿਆ ਹੋਇਆ ਹੈ ਪਰ ਆਪਣੀ ਇਹਦੀ ਹੱਲੇ ਆਪਣੀ ਕੋਈ ਅਪਰਾਧਿਕ ਪਿਛੋਕੜ ਨਹੀਂ ਹੈ ਜਿਨਨ ਨੂੰ ਜ਼ਾਲਤ ਵਿੱਚ ਅ ਇਹਨਾਂ ਨੂੰ ਅਮਿਤ ਕਵਰ ਨੂੰ ਅੱਜ ਜਿਹੜੀ ਹੈ ਅਦਾਲਤ 'ਚ ਪੇਸ਼ ਕੀਤਾ ਜਾਏਗਾ ਤੇ ਅਸੀਂ ਜਿਹੜਾ ਹੈ ਨਾ ਦਾ ਰਿਮਾਂਡ ਲੈ ਕੇ ਅੱਗੇ ਡੂੰਘਾਈ ਨਾਲ ਤਫ਼ਤੀਸ਼ ਕਰਾਂਗੇ